ਲਾੜੀ ਬਣ ਕੇ ਚੜ੍ਹਨਾ ਸੀ ਡੋਲੀ, ਪਰ ਪਹਿਲਾਂ ਹੀ ਘਰ ਦੇ ਵਿੱਚੋਂ ਉੱਠੀ ਅਰਥੀ, ਜਿਸ ਤੋਂ ਬਾਅਦ ਘਰ ਦੇ ਵਿੱਚ ਵਿਛ ਗਏ ਸੱਥਰ। ਫਰੀਦਕੋਟ ਦੇ ਪਿੰਡ ਬਰਗਾੜੀ ਤੋਂ ਇੱਕ ਬਹੁਤ ਹੀ ਦੁਖਦਾਈ ਘਟਨਾ ਸਾਹਮਣੇ ਆਈ, ਜਿੱਥੇ ਇੱਕ ਪਰਿਵਾਰ ਵੱਲੋਂ ਪੂਰੀਆਂ ਰੀਝਾਂ ਦੇ ਨਾਲ ਆਪਣੀ ਧੀ ਦੀ ਡੋਲੀ ਤੋਰਨੀ ਸੀ, ਪਰ ਬਦਕਿਸਮਤੀ ਕਿ ਉਸੇ ਧੀ ਨੂੰ ਡੋਲੀ ਵਾਲੇ ਸੂਟ 'ਚ ਅਰਥੀ ਤੇ ਲਿਜਾਣਾ ਪਿਆ। ਜਾਣਕਾਰੀ ਮੁਤਾਬਿਕ ਬਰਗਾੜੀ ਦੀ ਰਹਿਣ ਵਾਲੀ ਲੜਕੀ ਦਾ ਰਿਸ਼ਤਾ ਰੌਕੇ ਦੇ ਲੜਕੇ ਨਾਲ ਹੋਇਆ ਸੀ ਤੇ ਹੁਣ ਉਹਨਾਂ ਦਾ ਵਿਆਹ ਹੋਣਾ ਸੀ ਤੇ ਵਿਆਹ ਤੋਂ ਇੱਕ ਦਿਨ ਪਹਿਲਾਂ ਲੜਕੀ ਦਾ ਦਿਲ ਦਾ ਦੌਰਾ ਪੈਣ ਦੇ ਨਾਲ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਵਿਆਹ ਦੇ ਸ਼ਗਨਾਂ ਵਾਲੇ ਦਿਨ ਘਰ ਦੇ ਵਿੱਚ ਮਾਤਮ ਛਾ ਗਿਆ।
ਦੋ ਕੁ ਧਰਾਵਾਂ ਨਾਲ ਘਾਟਾ ਵਰਤ ਗਈ, ਕੀ ਕਹਿ ਸਕਦੇ ਨੇ। ਦੋ ਘਰ ਟੁੱਟ ਗਏ, ਜਵਾਕਾਂ ਦੀ ਜ਼ਿੰਦਗੀ ਦੇ ਰਾਹ ਦੇ ਰੋੜੇ ਬਣ ਗਏ, ਉਹਨਾਂ ਦੀ ਜਵਾਕ ਦੀ ਜ਼ਿੰਦਗੀ ਟੁੱਟ ਗਈ, ਲੜਕੀ ਚਲੀ ਗਈ। ਹੁਣ ਕੀ ਕਹਿ ਕੀ ਸਕਦਾ। ਵਿਆਹ ਦੇ ਦਿਨ ਧਰੇ ਸੀ ਵਧੀਆ, ਚਾਵਾਂ ਲਾਡਾਂ ਨਾਲ ਉਹਨਾਂ ਨੇ ਆਉਣਾ ਸੀ, ਚਾਵਾਂ ਲਾਡਾਂ ਨਾਲ ਅਸੀਂ ਤੋਰਨੀ ਸੀ। ਹੋ ਸਕਦਾ ਉਹਦਾ ਨਸੀਬ ਹੀ ਉਹੋ ਜਿਹੇ ਲਿਖੇ ਸੀ, ਜਿਹੜਾ ਮੇਰੇ ਘਰੇ ਲਾਂਭਾ ਮੈਨੂੰ ਹੀ ਮਿਲ ਗਿਆ। ਹੋ ਸਕਦਾ ਕੱਲ੍ਹ ਨੂੰ ਰੱਬ ਨਾ ਕਰਦਾ ਇਹਨਾਂ ਦੇ ਬਣ ਸਕਦਾ ਸੀਗਾ। ਇਹੋ ਜਿਹਾ ਮਾਲਕ ਕਿਸੇ ਵੈਰੀ ਦੁਸ਼ਮਣ ਨਾਲ ਨਾ ਹੋਊਗੀ। 12-1 ਦੇ ਸੰਨ ਸੰਨ ਕਿ 12-1 ਵਜੇ ਨਾ ਇੱਕ ਆਮ ਹੀ ਡੀਜੇ ਚੱਲਦੇ ਆ। ਉਹ ਤੋਂ ਬਾਅਦ ਵਧੀਆ ਰੋਟੀ ਪਾਣੀ ਖਾਧਾ, ਸਾਰਾ ਆਪਦਾ ਮਹਿੰਦੀ ਮੁੰਦੀ ਦਾ ਸਾਰਾ ਜੁਗਾੜ ਕੀਤਾ ਉਹਨੇ। ਆਵੇ ਸਾਰਾ ਕੁਝ ਚੱਲੀ ਜਾਂਦਾ ਸੀਗਾ।
ਜੀ ਜੀ ਕੋਈ
ਮੈਨੂੰ ਸਾਰੇ ਪਰਿਵਾਰ ਨੂੰ ਨਚਾਇਆ, ਅੰਦਰ ਬਹਿ ਗਈ, ਆਂਦੀ ਪਾਣੀ ਲਿਆ ਦਿਓ ਬਸ। ਵਾਲੇ ਬੰਦੇ ਸੀ, ਇਹ ਤਾਂ ਮਾਲਕ ਨੇ ਸਾਡੇ 'ਚ ਵਿਛੋੜਾ ਪਾਤਾ।
ਅੱਛਾ।
ਬਹੁਤ ਵਧੀਆ ਬੰਦੇ ਸੀ, ਮਿਲਣ ਵਰਤਣ ਵਾਲੇ। ਕੋਈ ਅਸੀਂ ਵੀ ਬੰਦੇ ਠੰਡੇ ਸੀ, ਉਹ ਵੀ ਬੰਦੇ ਠੰਡੇ ਸੀ, ਜਿਵੇਂ ਅਸੀਂ ਕਹਿੰਦੇ ਸੀ ਉਵੇਂ ਹੀ ਚੱਲਦੇ ਸੀ। ਵੀ ਇੱਕ ਦੂਜੇ ਬੰਦੇ ਨਾਲ ਅਸੀਂ ਕੋਈ ਗਰਮੀ ਸਰਦੀ ਨਹੀਂ ਵਿਖਾਉਂਦੇ ਸੀ। ਛੋਟਾ ਪਰਿਵਾਰ ਸੀ ਵਧੀਆ, ਆਪੋ ਆਪਣੇ ਥਾਂ ਟਿਕਾਣੇ ਲੱਗੇ ਸੀਗੇ। ਪਰ ਹੁਣ ਮਾਲਕ ਨੇ ਜਿਹੜਾ ਘੜਾ ਬਣਾਤਾ ਉਹਨੇ ਤੋੜਤਾ, ਉਹਨੇ ਪਤਾ ਕੱਲ੍ਹ ਨੂੰ ਤੋੜਤਾ, ਅੱਜ ਤੋੜ ਦੇ।
ਉੱਥੇ ਹੀ ਰਿਸ਼ਤੇਦਾਰਾਂ ਨੇ ਵੀ ਗੱਲਬਾਤ ਕਰਦੇ ਹੋਏ ਦੱਸਿਆ ਕਿ ਦੋਹਾਂ ਪਰਿਵਾਰਾਂ ਦੇ ਵਿੱਚ ਰਿਸ਼ਤਾ ਬੱਝਣ ਦੇ ਨਾਲ ਦੋਨੋਂ ਪਰਿਵਾਰ ਬਹੁਤ ਖੁਸ਼ ਸੀ ਅਤੇ ਵਿਆਹ ਨੂੰ ਲੈ ਕੇ ਪੂਰੀਆਂ ਤਿਆਰੀਆਂ ਹੋ ਗਈਆਂ ਸੀ, ਬਸ ਬਰਾਤ ਆਉਣਾ ਬਾਕੀ ਸੀ ਕਿ ਇਸ ਤੋਂ ਪਹਿਲਾਂ ਹੀ ਕੁੜੀ ਦੀ ਮੌਤ ਹੋ ਗਈ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਸਾਡੇ ਕੋਲ ਕੋਈ ਬੋਲਣ ਨੂੰ ਕੋਈ ਹੈ ਨਹੀਂ ਕੁਛ, ਕੀ ਬੋਲ ਗਏ ਅਸੀਂ। ਮੰਦਭਾਗੀ ਘਟਨਾ ਸਾਡੇ ਨਾਲ ਇੰਨੀ ਕੁ ਜ਼ਿਆਦਾ ਹੋ ਗਈ ਹੈਗੀ। ਖੁਸ਼ੀਆਂ ਦਾ ਮਾਹੌਲ ਸੀਗਾ, ਰਿਸ਼ਤੇਦਾਰ ਇਕੱਠੇ ਹੋਏ ਸਾਰੇ, ਦੋਨੇ ਪਰਿਵਾਰ ਮਸਾਂ ਇਕੱਠੇ ਹੋਏ ਸੀ, ਪਰ ਜੋ ਪ੍ਰਮਾਤਮਾ ਰੱਬ ਨੇ ਕਰ ਗਿਆ ਸਾਡੇ ਨਾਲ, ਉਹ ਬਹੁਤ ਜ਼ਿਆਦਾ ਮਾੜੀ ਹੋ ਗਈ ਸਾਡੇ ਨਾਲ। ਜੋ ਵੀ ਆ ਚਲੋ ਜਿਹੜੇ ਜ਼ਿੰਦਗੀ ਤੋਂ ਜਾ ਵੜਿਆ, ਪਰ ਘਾਟਾ ਬਹੁਤ ਵੱਡਾ ਸਾਨੂੰ ਪੈ ਗਿਆ, ਪਰਿਵਾਰਾਂ ਨੂੰ ਪੈ ਗਿਆ। ਠੀਕ ਹੈ, ਗਰੀਬ ਬੰਦਾ ਕੋਈ ਵੀ ਆ, ਭਾਵੇਂ ਅਸੀਂ ਵੀ ਇਹ ਵੀ ਆ ਕਿ ਕਰਜ਼ੇ ਥੱਲੇ ਇੰਨਾ ਕੁ ਜ਼ਿਆਦਾ ਨੱਪੇ ਪਏ, ਪਰ ਉਹ ਸਾਡੇ ਕਿਸੇ ਅਰਥ ਲੇਖੇ ਨਹੀਂ ਲੱਗਿਆ। ਘਰਾਂ 'ਚ ਪਿਆ, ਹੁਣ ਉਹ ਕੀ ਕਰਾਂਗੇ ਅਸੀਂ?
ਬਿਲਕੁਲ ਬਿਲਕੁਲ।
ਸਾਡੇ ਤਾਂ ਕਿ ਕੰਮ ਦੇ ਵਿੱਚ ਹੈ ਨਹੀਂ ਨਾ। ਉਹਨੇ ਜਵਾਕੜੀ ਨੇ ਸਮਾਨ ਲਿਆ, ਉਹਨੂੰ ਕੀ ਪਤਾ ਸੀ ਮੈਂ ਤਾਂ ਵਰਤਣਾ ਹੀ ਨਹੀਂ ਗਾ, ਕਿਹਦੇ ਵਾਸਤੇ ਇਕੱਠਾ ਕਰੀ ਜਾਂਦੇ ਮੈਂ।
ਬਿਲਕੁਲ।
ਹੁਣ ਇਹ ਮੇਰੇ ਭਰਾ ਦਾ ਚਾਅ ਸੀ ਬਈ ਮੈਂ ਨਾ ਆਪ ਇਹਨੂੰ ਨਾਲ ਲਿਆ ਕੇ ਕੱਪੜੇ ਖਰੀਦੇ, ਬੂਟ, ਜੋ ਵੀ ਮੰਨਦਾ, ਬਈ ਆਹ ਪਾ, ਬਈ ਆਹ ਪਾ। ਇਹਨੇ ਮੈਨੂੰ ਕਹਿਣਾ ਬਈ ਨਹੀਂ ਯਾਰ, ਮੈਂ ਕਿਹਾ ਤੂੰ ਕਿਉਂ ਪ੍ਰੈਸ਼ਰ ਪਾਉਣਾ, ਬਹੁਤ ਵਧੀਆ ਕਰਾਂਗੇ, ਪਰ ਪਤਾ ਨਹੀਂ ਸੀ ਨਾ ਵੀ ਇਹ ਹੋ ਜਾਊਗਾ। ਦੁੱਖ ਬਹੁਤ ਆ ਜ਼ਿਆਦੇ ਬਈ, ਸਾਡੇ ਕੋਈ ਅੰਦਰੋਂ ਝਾਤੀ ਮਾਰ ਕੇ ਨਹੀਂ ਦੇ ਸਕਦਾ, ਤੇ ਸਾਨੂੰ ਦੁੱਖ ਆ ਗਿਆ ਇਹ ਚੀਜ਼ ਦਾ।
ਖੈਰ, ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ, ਜਿੱਥੇ ਕੁੜੀ ਬੜੇ ਚਾਵਾਂ ਦੇ ਨਾਲ ਆਪਣੇ ਘਰ ਵਾਲੇ ਦੇ ਨਾਲ ਸੁਪਨੇ ਸਜਾਏ ਹੋਏ ਆਪਣੇ ਵਿਆਹ ਦੀਆਂ, ਆਪਣੇ ਬਰਾਤ ਦੀ ਤਿਆਰੀ ਕਰ ਰਹੀ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਇਹ ਵਿਆਹ ਤੋਂ ਇੱਕ ਦਿਨ ਪਹਿਲਾਂ ਹੀ ਉਸ ਦੀ ਮੌਤ ਹੋ ਜਾਵੇਗੀ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।